ਸੇਖਵਾਂ, ਜਿਹੜੇ ਕਿ ਟਕਸਾਲੀ ਆਗੂ ਜਥੇਦਾਰ ਉਜਾਗਰ ਸਿੰਘ ਜੀ ਸੇਖਵਾਂ ਦੇ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਰਹਿ ਚੁੱਕੇ ਨੇ, ਉਹਨਾਂ ਦੇ ਬੇਟੇ ਨੇ। ਔਰ ਇਸੇ ਤਰ੍ਹਾਂ ਡਾਕਟਰ ਰਤਨ ਸਿੰਘ ਜੀ ਅਜਨਾਲਾ, ਜਥੇਦਾਰ ਉਜਾਗਰ ਸਿੰਘ ਜੀ ਬੰਡਾਲੀ ਔਰ ਸਰਦਾਰ ਮੱਖਣ ਸਿੰਘ ਜੀ ਨੰਗਲ, ਜਥੇਦਾਰ ਮਹਿੰਦਰ ਸਿੰਘ ਹੁਸੈਨਪੁਰ ਔਰ ਇੱਧਰ ਮੇਰੇ ਨਾਲ ਜਥੇਦਾਰ ਮਨਮੋਹਨ ਸਿੰਘ ਸਠਿਆਲਾ ਜੀ ਔਰ ਬਹੁਤ ਸਾਰੀਆਂ ਸ਼ਖਸੀਅਤਾਂ ਅੱਜ ਆਈਆਂ ਨੇ। ਮੈਂ ਮਾਣ ਮਹਿਸੂਸ ਕਰਦਾ ਕਿ All India Sikh Students Federation, ਜਿਹੜਾ ਕਿ ਕੌਮ ਦਾ ਹਰਿਆਵਲ ਦਸਤਾ ਸੀ ਔਰ ਪਿਛਲੇ ਲੰਮੇ ਸਮੇਂ ਤੋਂ ਜਿਵੇਂ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਹੈ, ਐਵੇਂ ਹੀ All India Sikh Student Federation 13 ਸਤੰਬਰ 1944 ਨੂੰ ਲਾਹੌਰ ਦੇ ਮਿੰਟਗੁਮਰੀ ਕਾਲਜ ਦੇ ਵਿੱਚ ਗਠਿਤ ਕੀਤੀ ਗਈ ਔਰ ਉਸ ਦਿਨ ਤੋਂ ਲੈ ਕੇ ਅੱਜ ਤੱਕ ਅਸੀਂ ਸੰਘਰਸ਼ ਕਰਦੇ ਆ ਰਹੇ ਹਾਂ। ਤੁਹਾਡੇ ਸਾਹਮਣੇ ਆ, ਤੁਸੀਂ ਸਾਰਾ ਮੀਡੀਆ ਬੈਠੇ ਹੋ। ਨਵੰਬਰ 1984 ਸਿੱਖ ਨਸਲਕੁਸ਼ੀ, ਜਿਹਨੂੰ ਕਿ ਦਿੱਲੀ ਦੰਗੇ ਕਹਿ ਕੇ ਪ੍ਰਚਾਰਿਆ ਜਾ ਰਿਹਾ ਸੀ, ਉਹ ਲੜਾਈ All India Sikh Student Federation ਨੇ ਮਨੁੱਖੀ ਅਧਿਕਾਰ ਸੰਸਥਾ ਦੇ ਨਾਲ ਮਿਲ ਕੇ ਲੜੀ ਔਰ ਉਸ ਲੜਾਈ ਦਾ ਹੀ ਨਤੀਜਾ ਹੈ ਕਿ ਅੱਜ ਸੱਜਣ ਕੁਮਾਰ ਵਰਗੇ ਦਰਿੰਦੇ ਜੇਲ੍ਹਾਂ ਵਿੱਚ ਬੈਠੇ ਨੇ। ਵੱਖਰੀ ਗੱਲ ਏ ਕਿ ਅੱਜ ਬਾਦਲ ਪਰਿਵਾਰ, ਜਿਨ੍ਹਾਂ ਦੇ ਕੋਲ ਜ਼ਮੀਨ ਖੁੱਸ ਚੁੱਕੀ ਏ, ਜਿਨ੍ਹਾਂ ਨੂੰ ਲੋਕ, ਅੱਜ ਮੈਂ ਦੱਸਣਾ ਚਾਹਾਂਗਾ, ਮੈਂ ਗੁਰਦੁਆਰਾ ਸਾਹਿਬ ਗਿਆ ਔਰ ਕਹਿੰਦੇ ਕਿ ਕਿਹੜੇ ਅਕਾਲੀ ਦਲ ਦੀ ਤੁਸੀਂ ਗੱਲ ਕਰਦੇ ਹੋ? ਮੈਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਟਕਸਾਲੀ। ਕਹਿੰਦੇ ਇੱਕੋ ਹੀ ਅਕਾਲੀ ਦਲ ਰਹਿ ਗਿਆ। ਸੋ ਅਸੀਂ ਲੰਮੇ ਸਮੇਂ ਤੋਂ ਬਾਅਦ ਇਹ ਜਿਹੜਾ ਫੈਸਲਾ ਕੀਤਾ, ਇਹ ਬੜੀ ਸੋਚ ਵਿਚਾਰ ਤੋਂ, ਕਿਸੇ ਅਹੁਦੇ ਵਾਸਤੇ ਨਹੀਂ, ਕਿਸੇ ਹੋਰ ਮਸਲੇ ਵਾਸਤੇ ਨਹੀਂ। ਇੱਥੇ ਅੱਜ ਪਾਰਟੀਆਂ ਜਿਹੜੀਆਂ ਅਲੱਗ-ਅਲੱਗ ਬਣਦੀਆਂ ਨੇ, ਉਹਨਾਂ ਪਾਰਟੀਆਂ ਦੇ ਵਿੱਚ ਲਗਾਤਾਰ ਲੋਕ ਸੋਚਦੇ ਨੇ, ਵਿਚਾਰਦੇ ਨੇ ਕਿ ਸਾਨੂੰ ਕੀ ਹਾਸਲ ਹੋਵੇਗਾ। ਸੋ ਸਾਡੇ ਸਾਹਮਣੇ ਕੌਮੀ ਜਜ਼ਬਾ ਹੈ, ਸਾਡੇ ਸਾਹਮਣੇ ਇੱਕ ਇਸ ਤਰ੍ਹਾਂ ਦਾ ਪ੍ਰਭਾਵ ਹੈ ਕਿ ਅਸੀਂ ਆਪਣੀ ਇਸ ਪਾਰਟੀ ਨੂੰ, ਜਿਹੜਾ ਸ਼੍ਰੋਮਣੀ ਅਕਾਲੀ ਦਲ, ਜਿਹੜਾ ਸਾਡੇ ਪੁਰਖਿਆਂ ਨੇ ਸਿਰਜਿਆ ਔਰ ਜਿਨ੍ਹਾਂ ਦੇ ਵਿੱਚ ਜਥੇਦਾਰ ਬ੍ਰਹਮਪੁਰਾ ਵਰਗੇ, ਜਥੇਦਾਰ ਸੇਖਵਾਂ ਵਰਗੇ, ਡਾਕਟਰ ਅਜਨਾਲਾ ਵਰਗੇ, ਜਿਨ੍ਹਾਂ ਸ਼ਖਸੀਅਤਾਂ ਦੇ ਮੈਂ ਨਾਮ ਲਏ ਨੇ, ਇਹ ਵਿੱਚ ਅੱਜ ਅੱਗੇ ਆਏ ਨੇ। ਅਸੀਂ ਬੜੀ ਦੇਰ ਤੋਂ ਇੰਤਜ਼ਾਰ ਕਰ ਰਹੇ ਸੀ। ਮੈਂ ਜਿਹੜਾ ਆਪਣਾ ਪੋਲੀਟੀਕਲ ਖੇਤਰ ਦੇ ਵਿੱਚ ਥੋੜ੍ਹਾ ਬਹੁਤਾ ਜਿਹੜਾ ਮੇਰਾ ਯੋਗਦਾਨ ਸੀ, ਉਹ ਕੈਪਟਨ ਕਮਲਜੀਤ ਸਿੰਘ ਜੀ ਤੱਕ ਸੀ, ਜਿਹੜੇ ਕਿ ਸਾਡੇ ਕੋਲੋਂ ਵਿਛੜ ਗਏ 2009 ਦੇ ਵਿੱਚ। ਉਸ ਤੋਂ ਬਾਅਦ ਉਹਨਾਂ ਦੀ ਅਰਥੀ ਤੱਕ ਉਹਨਾਂ ਦੇ ਨਾਲ ਮੈਂ ਜੁੜਿਆ ਰਿਹਾ ਔਰ ਉਸ ਤੋਂ ਬਾਅਦ ਉਹਨਾਂ ਦੀਆਂ ਯਾਦਾਂ ਦੇ ਨਾਲ ਅੱਜ ਤੱਕ ਜੁੜੇ ਹੋਏ ਹਾਂ। ਲੇਕਿਨ ਉਹ ਜਿਹੜੀ ਟਕਸਾਲੀ ਸੋਚ ਸੀ, ਇੱਥੇ ਜਥੇਦਾਰ ਵਡਾਲੀ ਸਾਹਿਬ ਬੈਠੇ ਨੇ, ਅਸੀਂ ਇਕੱਠੇ ਹੁੰਦੇ ਸੀ ਕੈਪਟਨ ਸਾਹਿਬ ਦੇ ਨਾਲ ਤੇ ਉਹ ਸਾਨੂੰ ਓਨਾ ਹੀ ਮਾਣ ਮਹਿਸੂਸ ਕਰਾਉਂਦੇ ਸੀ ਜਿਵੇਂ ਉਹ ਆਪ ਇੱਕ ਅਹੁਦੇ ਦੇ ਉੱਪਰ ਬੈਠੇ ਸਨ। ਤੇ ਮੈਂ ਅੱਜ ਮਾਣ ਮਹਿਸੂਸ ਕਰਦਾ ਕਿ ਅਸੀਂ ਇੱਕ ਇਸ ਤਰ੍ਹਾਂ ਦੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਜਿਹਦੀ ਅਸੀਂ ਸੁਪਨਿਆਂ ਦੇ ਵਿੱਚ ਸੋਚਦੇ ਹਾਂ ਕਿ ਕਦੇ ਦੁਬਾਰਾ ਆਵੇਗਾ, ਉਸ ਦੀ ਇਹਨਾਂ ਨੇ ਸਿਰਜਣਾ ਕੀਤੀ ਹੈ ਤੇ ਉਸ ਦੇ ਵਿੱਚ ਅਸੀਂ ਅੱਜ ਸ਼ਾਮਲ ਹੋਣ ਜਾ ਰਹੇ ਹਾਂ। ਔਰ ਉਸ ਦੇ ਵਿੱਚ ਐਜ ਇੱਕ ਵਰਕਰ ਦੇ ਤੌਰ ਦੇ ਉੱਤੇ ਅਸੀਂ ਆਪਣੀਆਂ ਸੇਵਾਵਾਂ ਨਿਭਾਵਾਂਗੇ ਔਰ ਪੰਥ ਪ੍ਰਸਤੀ ਦੇ ਵਿੱਚ ਜਿੰਨਾ ਕੁ ਯੋਗਦਾਨ ਪਾ ਸਕਦੇ ਆ। ਮੈਂ ਅਕਸਰ ਕਹਿੰਦਾ ਕਿ ਜਿਵੇਂ ਚਿੜੀ ਆਪਣੀ ਚੁੰਝ ਨਾਲ ਪਾਣੀ ਲੈ ਕੇ ਜੰਗਲ ਦੀ ਅੱਗ ਨੂੰ ਬੁਝਾਉਣਾ ਚਾਹੁੰਦੀ ਏ, ਸਾਡਾ ਓਨਾ ਕੁ ਯੋਗਦਾਨ ਏ, ਅਸੀਂ ਪੰਥ ਦੀ ਕਚਹਿਰੀ ਦੇ ਵਿੱਚ ਆਪਣਾ ਓਨਾ ਕੁ, ਪੰਜਾਬ ਦੀ ਕਚਹਿਰੀ ਦੇ ਵਿੱਚ ਆਪਣਾ ਯੋਗਦਾਨ ਪਾ ਸਕੀਏ। ਸੋ ਮੈਂ ਇੰਨੀਆਂ ਬੇਨਤੀਆਂ ਕਰਦਾ। ਮੇਰੇ ਨਾਲ ਜਿਹੜੇ All India Sikh Student Federation ਦੇ ਜਿੰਨੇ ਵੀ ਪੁਰਾਣੇ ਆਗੂ ਨੇ, ਡਾਕਟਰ ਕਾਰਜ ਸਿੰਘ ਜੀ, ਸਰਦਾਰ ਗੁਰਮੁਖ ਸਿੰਘ ਜੀ, ਸਰਦਾਰ ਜਗਰੂਪ ਸਿੰਘ ਜੀ, ਸਰਦਾਰ ਪਰਮਜੀਤ ਸਿੰਘ ਜੀ ਤਨੇਲ, ਸਰਦਾਰ ਬਲਵੀਰ ਸਿੰਘ ਜੀ ਫੁਗਲਾਣਾ ਔਰ ਬਹੁਤ ਸਾਰੀ ਲੰਮੀ ਸਰਦਾਰ ਪ੍ਰਭਜੋਤ ਸਿੰਘ ਜੀ, ਔਰ ਇਹ ਜਿਹੜੀ ਲੰਮੀ ਲਿਸਟ ਹੈ, ਇਸ ਤੋਂ ਬਾਅਦ ਅਸੀਂ ਖੁੱਲੇ ਜਗ੍ਹਾ ਦੇ ਉੱਪਰ ਜਾ ਕੇ ਜਥੇਦਾਰ ਸਾਹਿਬ ਜੀ ਨੂੰ ਸਾਰਿਆਂ ਨਾਲ ਇੰਟਰੋਡਿਊਸ ਕਰਾਵਾਂਗੇ। ਸੋ ਅੱਜ ਜਿਹੜਾ ਮੇਰੇ ਵੱਲੋਂ ਜੋ ਮੈਂ ਕਹਿਣਾ ਸੀ ਮੈਂ ਕਹਿ ਦਿੱਤਾ ਤੇ ਇਹ ਸਾਡੀ ਇੱਕ ਅੱਜ ਸ਼ਮੂਲੀਅਤ ਹੈ ਔਰ ਅਸੀਂ ਇਸ ਦੇ ਵਿੱਚ ਤਨ ਮਨ ਧਨ ਦੇ ਨਾਲ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੀਰ ਮੁਹੰਮਦ ਜੀ, ਜਿਹੜੀ ਫੈਡਰੇਸ਼ਨ ਤੁਹਾਡੀ ਇੰਡੀਪੈਂਡੈਂਟ ਕੰਮ ਕਰਦੀ ਸੀ, ਕੀ ਹੁਣ ਇਹਨਾਂ ਦੇ ਗਰੁੱਪ ਨਾਲ ਕੰਮ ਕਰੇਗੀ?
ਦੇਖੋ, ਜਿਹੜੀ ਫੈਡਰੇਸ਼ਨ ਹੈ, ਫੈਡਰੇਸ਼ਨ ਜਦੋਂ ਬਣੀ ਸੀ ਉਦੋਂ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਦੇ ਵਿੱਚ ਇੱਕ ਕਮਰਾ ਸੀ।
ਗਰੁੱਪ ਨਹੀਂ, ਪਾਰਟੀ ਨਾਲ।
ਇੱਕ ਜਿਹੜਾ ਅਜੀਤ ਅਖਬਾਰ ਹੈ, ਜਿਹੜਾ ਲੀਡਿੰਗ ਪੇਪਰ ਹੈ ਪੰਜਾਬ ਦਾ, ਉਹਦਾ ਇੱਕ ਇੱਕ ਕਮਰੇ ਦੇ ਵਿੱਚ ਦਫ਼ਤਰ ਹੁੰਦਾ ਸੀ, ਇੱਕ ਦੇ ਵਿੱਚ ਸਾਡਾ ਫੈਡਰੇਸ਼ਨ ਦਾ ਸੀ। ਪਰ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਚੰਡੀਗੜ੍ਹ ਦੇ ਵਿੱਚ ਦਫ਼ਤਰ ਹੈ, ਉਹ ਇੱਕ ਕਾਰਪੋਰੇਟ ਘਰਾਣੇ ਦਾ ਦਫ਼ਤਰ ਦਾ ਕਿਹਾ ਜਾ ਸਕਦਾ, ਪਰ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਨਹੀਂ ਰਿਹਾ। ਸੋ ਜਦੋਂ ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਲੀਡਰਸ਼ਿਪ ਪ੍ਰੋਵਾਈਡ ਕਰਾਉਂਦੇ ਰਹੇ ਹਾਂ, ਜਿੰਨੇ ਵੀ ਸਾਡੇ ਪੁਰਾਣੇ ਆਗੂ ਨੇ, ਉਹਨਾਂ ਦਾ ਤੁਸੀਂ ਇਤਿਹਾਸ ਦੇਖੋ, ਮਨਜੀਤ ਸਿੰਘ ਜੀ ਕਲਕੱਤਾ ਔਰ ਤਰਲੋਚਨ ਸਿੰਘ ਜੀ, ਈਵਨ ਜਿਹੜੇ ਦੂਜੀਆਂ ਪਾਰਟੀਆਂ 'ਚ ਧੱਕ ਦਿੱਤੇ ਗਏ ਸਰਦਾਰ ਹਰਮਿੰਦਰ ਸਿੰਘ ਗਿੱਲ, ਔਰ ਇਸੇ ਤਰ੍ਹਾਂ ਆਪਣੇ ਭਾਈ ਭਾਨ ਸਿੰਘ, ਭਾਈ ਅਬਨਾਸੀ ਸਿੰਘ, ਭਾਈ ਮਨਜੀਤ ਸਿੰਘ, ਜਿਹੜੇ ਸਾਰੇ ਫੈਡਰੇਸ਼ਨ ਦੇ ਸੀ, ਸਰਦਾਰ ਰਜਿੰਦਰ ਸਿੰਘ ਮਹਿਤਾ ਸੀ, ਚਾਵਲਾ ਸੀ, ਇਹ ਜਿਹੜੇ ਬੰਦੇ ਨੇ ਉਹ ਅੱਜ ਉਧਰ ਚਲੇ ਗਏ। ਲੇਕਿਨ ਅਸੀਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਅਸਲ ਏ, ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ, ਹੱਕ ਉਹ ਹਾਰ ਗਏ, ਥੱਕ ਗਏ, ਟੁੱਟ ਗਏ, ਲੇਕਿਨ ਅੱਜ ਅੱਗੇ ਉਹਨਾਂ ਕੋਲ ਬਹਾਨਾ ਸੀ ਅਸੀਂ ਕਿੱਧਰ ਜਾਈਏ। ਅੱਜ ਉਹਨਾਂ ਨੂੰ ਇੱਕ ਪਲੇਟਫਾਰਮ ਦਿੱਤਾ ਗਿਆ ਹੈ, ਉਸ ਪਲੇਟਫਾਰਮ ਤੇ ਆ ਕੇ ਉਹ ਆਪਣੇ ਪੰਥ ਪ੍ਰਸਤੀ ਦਾ ਪੱਲਾ ਜਿਹੜਾ ਫੜ ਸਕਦੇ ਆ।
ਨਹੀਂ, ਤੁਹਾਡੇ ਇਸ ਸਮਝੌਤੇ ਜਿਹੜੇ ਸ਼ਾਮਲ ਤੁਸੀਂ ਹੋਏ ਹੋ, ਇਸ ਨੂੰ ਅਲਾਇੰਸ ਸਮਝੀਏ ਕਿ ਅਸੀਂ?
ਇਹ ਮੈਂ ਜੀ ਬਿਲਕੁਲ, ਮੈਂ ਫੈਡਰੇਸ਼ਨ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਚੁੱਕਾ ਔਰ ਅਸਤੀਫਾ ਦੇ ਕੇ ਮੈਂ ਆਪਣਾ ਇਹਦੇ ਵਿੱਚ ਜੁਆਇਨ ਕਰ ਰਿਹਾ ਔਰ ਜਿਹੜੀ ਫੈਡਰੇਸ਼ਨ ਹੈ ਉਸ ਦਾ ਫੈਸਲਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨਾਲ ਸਲਾਹ ਮਸ਼ਵਰਾ ਕਰਕੇ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਦੁਬਾਰਾ, ਜਿਹੜਾ ਕਿ ਅਕਸਰ ਇੱਥੇ ਆਪਣੇ ਭਾਰਦਵਾਜ ਜੀ ਬੈਠੇ ਨੇ, ਉਹ ਅੱਜ ਹੱਸ ਰਹੇ ਸੀ, ਕਹਿੰਦੇ ਕਿ ਤੁਹਾਡੀਆਂ ਚਿੱਟੀਆਂ ਦਾੜੀਆਂ ਹੋ ਗਈਆਂ, ਤੁਸੀਂ ਫੈਡਰੇਸ਼ਨ ਵਾਲੇ ਕਿਵੇਂ?
ਜੀ ਜੀ ਜੀ
ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਸਮਾਂ ਆਵੇਗਾ, ਸਾਡੇ ਕੋਲ ਕੋਈ ਇਹੋ ਜਿਹਾ ਪਲੇਟਫਾਰਮ ਨਹੀਂ, ਅਸੀਂ ਕਾਂਗਰਸ 'ਚ ਜਾ ਨਹੀਂ ਸਕਦੇ, ਬੀਜੇਪੀ 'ਚ ਜਾ ਨਹੀਂ ਸਕਦੇ, ਅਕਾਲੀ ਦਲ ਬਾਦਲ ਦੇ ਵਿੱਚ ਅਸੀਂ ਜੁਆਇਨ ਨਹੀਂ ਕਰ ਸਕਦੇ। ਸੋ ਸਾਡੇ ਕੋਲ ਕੋਈ ਪਲੇਟਫਾਰਮ ਨਹੀਂ ਸੀ। ਅੱਜ ਪਲੇਟਫਾਰਮ ਜਥੇਦਾਰ ਬ੍ਰਹਮਪੁਰਾ ਸਾਹਿਬ ਨੇ, ਸੇਖਵਾਂ ਸਾਹਿਬ ਨੇ ਸਾਨੂੰ ਪ੍ਰਦਾਨ ਕੀਤਾ, ਉਹਦੇ ਵਿੱਚ ਅਸੀਂ ਅੱਜ ਸ਼ਾਮਲ ਹੋ ਰਹੇ ਹਾਂ ਔਰ All India Sikh Student Federation ਪਹਿਲਾਂ ਦੀ ਤਰ੍ਹਾਂ ਉਸੇ ਤਰ੍ਹਾਂ ਆਪਣਾ ਵਜੂਦ, ਆਪਣੀ ਪਹਿਚਾਣ, ਆਪਣੀ ਵੱਖਰੀ ਵਿਲੱਖਣਤਾ ਜਿਹੜੀ ਉਹ ਕਾਇਮ ਰੱਖੇਗੀ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ। ਉਹਦਾ ਬਕਾਇਦਾ ਅਸੀਂ ਉਸੇ ਤਰ੍ਹਾਂ ਹੋਂਦ ਬਰਕਰਾਰ ਕਰਨ ਲਈ ਇਹਨਾਂ ਜਥੇਦਾਰਾਂ ਸਾਹਿਬ ਦੇ ਸਾਰਿਆਂ ਨਾਲ ਸਲਾਹ ਮਸ਼ਵਰਾ ਕਰਕੇ ਕਰਾਂਗੇ।
ਕੀ ਤੁਸੀਂ ਤਾਂ ਅਸਤੀਫਾ ਦੇ ਦਿੱਤਾ ਪ੍ਰਧਾਨਗੀ ਤੋਂ, ਕੀ ਬਾਕੀ ਢਾਂਚਾ ਵੀ ਜਿਹੜਾ ਪੰਜਾਬ ਦੇ ਵਿੱਚ ਉਹ ਭੰਗ ਕੀਤਾ ਤੁਸੀਂ?
ਨਹੀਂ, ਬਿਲਕੁਲ ਨਹੀਂ ਭੰਗ ਕੀਤਾ। ਉਹਦੇ ਬਕਾਇਦਾ ਕਨਵੀਨਰ, ਉਹਦੇ ਕਨਵੀਨਰ
ਇੱਕ ਇਧਰ ਗੱਲ ਕਰੋ।
ਬ੍ਰਹਮਪੁਰਾ ਸਾਹਿਬ, ਜਿਹੜਾ ਬ੍ਰਹਮਪੁਰਾ ਸਾਹਿਬ, ਜਿਹੜਾ ਫੂਲਕਾ ਨੇ, ਐਚਐਸ ਫੂਲਕਾ ਨੇ ਮੁੱਦਾ ਚੁੱਕਿਆ ਵਾ ਸ਼੍ਰੋਮਣੀ ਕਮੇਟੀ ਨੂੰ ਆਜ਼ਾਦ ਕਰਾਉਣ ਦਾ, ਅਕਾਲ ਤਖਤ ਦੀ ਮਾਨ ਮਰਯਾਦਾ ਬਹਾਲ ਕਰਾਉਣ ਦਾ, ਕਿਉਂਕਿ ਤੁਸੀਂ ਵੀ ਅਕਾਲ ਤਖਤ ਦੇ ਰੋਸ ਕਰਕੇ ਹੀ ਪਾਰਟੀ ਛੱਡੀ ਹੈ, ਮੇਨ ਜਿਹੜਾ ਹੈਗਾ ਤੁਹਾਡਾ ਜਿਹੜਾ ਬਲੇਮ ਆ, ਕੀ ਹੁਣ ਤੁਸੀਂ ਫੂਲਕੇ ਦਾ ਸਾਥ ਦਿਓਗੇ ਜਾਂ ਆਪਣਾ ਵੱਖਰੇ ਕੈਂਡੀਡੇਟ ਖੜੇ ਕਰੋਗੇ?
ਜਿਹੜਾ ਸ਼ਾਮਲ ਹੋ ਰਿਹਾ ਉਹ ਦੇਖ ਲੈਂਦੇ ਮਾੜਾ ਜਿਹਾ। ਉਹ ਜਿਹੜਾ ਸ਼ਾਮਲ ਹੋ ਰਿਹਾ ਉਹ ਤੋਂ ਪੁੱਛ ਲਈਏ ਕੋਈ ਸ਼ਾਮਲ ਹੋ ਰਿਹਾ ਹੈ।
ਵੇਖੋ ਜੀ, ਫੂਲਕਾ ਸਾਹਿਬ ਨੇ ਬਹੁਤ ਵਧੀਆ ਜਿਹੜਾ ਵਾ ਕਦਮ ਚੁੱਕਿਆ ਵਾ, ਅਸੀਂ ਉਹਦਾ ਸਵਾਗਤ ਕਰਦੇ ਹਾਂ ਔਰ
ਉੱਚੀ ਥੋੜਾ ਜਿਹਾ।
ਉਹਦਾ ਸਵਾਗਤ ਕਰਦੇ ਹਾਂ ਔਰ ਅਸੀਂ ਉਹਨਾਂ ਦਾ ਸਾਥ ਦੇਵਾਂਗੇ। ਇਹ ਬਿਲਕੁਲ ਗੱਲ ਠੀਕ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਰਾਜਸੀਕਰਨ ਜਿਹੜਾ ਉਹ ਬਾਦਲ ਕੰਪਨੀ ਨੇ ਕਰ ਲਿਆ ਸੀਗਾ ਤੇ ਅਸੀਂ ਹਰ ਹਾਲਤ ਦੇ ਵਿੱਚ ਉਹਨਾਂ ਦਾ ਸਾਥ ਦੇ ਕੇ ਇਹ ਚਾਹਾਂਗੇ ਕਿ ਇਹ ਉੱਥੇ ਕੋਈ ਰਾਜਨੀਤੀ ਜਿਹੜੀ ਆ ਨਾ ਹੋ ਸਕੇ ਸ਼੍ਰੋਮਣੀ ਕਮੇਟੀ 'ਚ।
ਅਸੀਂ ਫੂਲਕਾ ਸਾਹਿਬ ਦਾ ਜੋ ਮਿਸ਼ਨ ਆ, ਸਾਡਾ ਵੀ ਉਹੀ ਮਿਸ਼ਨ ਆ, ਇਹ ਤੁਹਾਨੂੰ ਸਾਰਿਆਂ ਨੂੰ ਪਤਾ। ਜਦੋਂ ਮਿਸ਼ਨ ਇੱਕ ਹੋਵੇ, ਫਿਰ ਇੱਕ ਦੂਜੇ ਦਾ ਸਾਥ ਦੇਈਦਾ। ਫੂਲਕਾ ਸਾਹਿਬ ਦਾ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਪੂਰਾ ਸਾਥ ਦੇਵੇਗਾ ਤੇ ਜਿੱਥੇ ਕਿਤੇ ਉਹਨਾਂ ਦੇ ਸਾਥ ਦੀ ਲੋੜ ਹੋਈ, ਅਸੀਂ ਉਹਨਾਂ ਨੂੰ ਰਿਕੁਐਸਟ ਵੀ ਕਰਾਂਗੇ ਸਾਡਾ ਸਾਥ ਦਿਓ।
ਸੇਖਵਾਂ ਸਾਹਿਬ, ਜਿਹੜਾ ਆਲ ਇੰਡੀਆ ਗੁਰਦੁਆਰਾ ਐਕਟ ਹੈ, ਉਹਦੇ ਅੰਡਰ ਜਿਸ ਵੇਲੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਲੜਨੀਆਂ ਪੈਂਦੀਆਂ ਤਾਂ ਇੱਕ ਜਥੇਬੰਦੀ ਖੜੀ ਕਰਨੀ ਪੈਂਦੀ ਹੈ। ਜਿਹੜੀ ਫੂਲਕਾ ਸਾਹਿਬ ਨੇ ਜਥੇਬੰਦੀ ਖੜੀ ਕੀਤੀ ਹੈ, ਕੀ ਤੁਸੀਂ ਉਹਦੇ ਨਾਲ ਜਾ ਕੇ ਫਿਰ ਰਲੋਗੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਜਦੋਂ ਲੜਨੀਆਂ?
ਪਹਿਲੀ ਗੱਲ, ਤੁਸੀਂ ਥੋੜ੍ਹੀ ਜਿਹੀ ਸੋਧ ਕਰ ਲਓ ਆਪਣੇ ਕੁਐਸਚਨ 'ਚ।
ਦੱਸੋ।
ਜਿਹੜਾ ਐਕਟ ਬਣਿਆ ਹੋਇਆ ਉਹ ਗੁਰਦੁਆਰਾ ਐਕਟ 1925 ਆ, ਆਲ ਇੰਡੀਆ ਗੁਰਦੁਆਰਾ ਐਕਟ ਨਹੀਂ, ਜਿਵੇਂ ਕਿ ਤੁਸੀਂ ਕਿਹਾ ਆ।
ਮੰਨ ਲਿਆ। ਨਹੀਂ, ਆਲ ਇੰਡੀਆ ਦਾ ਤਾਂ ਹਜੇ ਪ੍ਰਪੋਜ਼ਲ ਚੱਲ ਰਿਹਾ।
ਹਾਂ, ਮੈਂ ਉਹੀ ਗੱਲ ਕਹਿ ਰਿਹਾ, ਤੁਸੀਂ ਆਲ ਇੰਡੀਆ ਕਿਹਾ ਨਾ, ਮੈਂ ਕਿਹਾ ਮੈਂ ਉਹਨੂੰ ਥੋੜ੍ਹਾ ਜਿਹਾ ਕਲੈਰੀਫਾਈ ਕਰ ਦਿਆਂ।
ਜੀ
ਦੂਸਰੀ ਗੱਲ ਇਹ ਆ ਕਿ ਸਾਡੀ ਪਾਰਟੀ ਦੀ ਅਜੇ ਰਜਿਸਟ੍ਰੇਸ਼ਨ ਹੋ ਰਹੀ ਆ।
ਜੀ
ਇੱਕ ਦੂਜੇ ਦਾ ਸਾਥ ਲੈਣਾ ਦੇਣਾ ਜਿਹੜਾ ਆ ਉਹ ਤੈਅ ਆ। ਜਿਹੜੀਆਂ ਕੋਈ ਕਾਨੂੰਨੀ ਅੜਚਣਾ ਇਹਦੇ 'ਚ ਹੋਣਗੀਆਂ, ਉਹ ਅਸੀਂ ਪੈ ਲੈ ਕੇ ਦੂਰ ਕਰਾਂਗੇ। ਜਿਹੜੀ ਗੱਲ ਹੁਣ ਤੁਸੀਂ ਕੀਤੀ ਆ, ਕੁਦਰਤੀ ਤੁਸੀਂ ਗੱਲ ਕਰਤੀ ਆ, ਮੈਂ ਉਹਨੂੰ ਥੋੜ੍ਹਾ ਜਿਹਾ ਐਲੈਬੋਰੇਟ ਕਰਕੇ ਦੱਸ ਦਿਆਂ।
ਜੀ
ਕਿ ਜਦੋਂ ਦਾ 1925 ਦਾ ਐਕਟ, ਗੁਰਦੁਆਰਾ ਐਕਟ ਬਣਿਆ ਆ, ਸਿੱਖਾਂ ਦੀ ਉਦੋਂ ਦੀ ਮੰਗ ਆ ਵੀ ਸਾਨੂੰ ਇਹ ਮਨਜ਼ੂਰ ਨਹੀਂ, ਸਾਨੂੰ ਆਲ ਇੰਡੀਆ ਗੁਰਦੁਆਰਾ ਐਕਟ ਚਾਹੀਦਾ ਆ।
ਉਹਦੇ ਤਾਂ ਤਿੰਨ ਚਾਰ ਖਰੜੇ ਚਲੇ ਵੀ ਗਏ, ਦੁਬਾਰਾ
ਚਲੇ ਵੀ ਗਏ, ਲੇਕਿਨ ਕਿਉਂ ਨਹੀਂ ਹੁਣ ਤੱਕ ਬਣਿਆ? ਮੈਂ ਇਹ ਵੀ ਗੱਲ ਕਹਿਣੀ ਚਾਹੁੰਦਾ ਵਾਂ ਕਿ ਜਦੋਂ ਅਸੀਂ ਬਾਦਲ ਸਾਹਿਬ ਦੇ ਨਾਲ ਸਾਂ, ਮੈਂ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਆ, ਮੈਂ ਉਹਨਾਂ ਨੂੰ ਬਹੁਤ ਵਾਰੀ ਇਹ ਗੱਲ ਕਹੀ ਕਿ ਸਾਨੂੰ ਇਸ ਐਕਟ ਨਾਲ ਸਿੱਖਾਂ ਦੀ ਉਹ ਸ਼ਾਨ ਨਹੀਂ ਬਣਦੀ ਜਿੰਨੀ ਸ਼ਾਨ ਆਲ ਇੰਡੀਆ ਗੁਰਦੁਆਰਾ ਐਕਟ ਬਣਨ ਤੋਂ ਬਾਅਦ ਬਣਨੀ ਆ, ਕਿਉਂਕਿ ਆਲ ਇੰਡੀਆ ਦੇ ਸਾਰੇ ਗੁਰਦੁਆਰੇ ਉਹਦੇ ਅੰਡਰ ਆਉਣੇ ਨੇ। ਹੁਣ ਜਿਹੜੇ ਤਿੰਨ ਤਖਤ ਨੇ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ 1925 ਦੇ ਐਕਟ 'ਚ ਆਉਂਦੇ ਆ, ਲੇਕਿਨ ਜਿਹੜੇ ਦੋ ਤਖਤ ਨੇ, ਪਟਨਾ ਸਾਹਿਬ ਤੇ ਹਜੂਰ ਸਾਹਿਬ, ਉਹ ਇਹਦੇ ਤੋਂ ਬਾਹਰ ਨੇ। ਇਸ ਕਰਕੇ ਸਾਰਿਆਂ ਦੀ ਜਿਹੜੀ ਮਰਿਆਦਾ ਉਹ ਇੱਕ ਨਹੀਂ ਹੋਈ, ਜਿਹਦੇ ਨਾਲ ਬੜਾ ਵੱਡਾ ਸਾਡਾ ਕੌਮੀ ਨੁਕਸਾਨ ਹੋਇਆ ਆ। ਜੇ ਆਲ ਇੰਡੀਆ ਗੁਰਦੁਆਰਾ ਐਕਟ ਬਣ ਜਾਂਦਾ ਤੇ ਇਹ ਸਾਰੀ ਮਰਿਆਦਾ ਵੀ ਇੱਕ ਹੋ ਜਾਂਦੀ ਆ। ਇਹਦੇ ਨਾਲ ਡੇਰਾਵਾਦ ਜਿਹੜਾ ਉਹ ਖਤਮ ਹੁੰਦਾ ਆ। ਲੇਕਿਨ ਮੈਂ ਜਿਹੜੀ ਗੱਲ ਤੁਹਾਨੂੰ ਦੱਸਣੀ ਚਾਹੁੰਦਾ ਉਹ ਇਹ ਕਿ ਜਦੋਂ ਮੈਂ ਇਹ ਗੱਲ ਕਹੀ, ਜਦੋਂ ਹਰਿਆਣਾ ਦੀ ਵੱਖਰੀ ਕਮੇਟੀ, ਤੁਸੀਂ ਉੱਥੇ ਸੋ ਉਸ ਵੇਲੇ, ਮੈਂ ਬਾਦਲ ਸਾਹਿਬ ਨੂੰ ਕਿਹਾ ਵੀ ਇਹਦਾ ਹੱਲ ਇੱਕੋ ਹੀ ਆ, ਆਲ ਇੰਡੀਆ ਗੁਰਦੁਆਰਾ ਐਕਟ। ਮੈਨੂੰ ਕਹਿਣ ਲੱਗੇ, ਸਾਡੇ ਕੋਲ ਤੇ ਜਿਹੜੇ ਪੰਜਾਬ ਦੇ ਮੈਂਬਰ ਬਣਦੇ ਆ, ਉਹੀ ਸਾਂਭਣੇ ਔਖੇ ਹੋ ਜਾਂਦੇ ਆ, ਤੇ ਜੇ ਆਲ ਇੰਡੀਆ ਗੁਰਦੁਆਰਾ ਐਕਟ ਬਣ ਗਿਆ ਤੇ ਬਾਹਰਲੀਆਂ ਸਟੇਟਾਂ ਚੋਂ ਵੀ ਓਨੇ ਮੈਂਬਰ ਬਣ ਜਾਣੇ ਆ, ਤੇ ਸਾਡਾ ਕੰਟਰੋਲ ਨਹੀਂ ਰਹਿਣਾ ਸ਼੍ਰੋਮਣੀ ਕਮੇਟੀ ਤੇ। ਤੇ ਜੇ ਸਾਡਾ ਸ਼੍ਰੋਮਣੀ ਕਮੇਟੀ ਤੇ ਕੰਟਰੋਲ ਨਾ ਰਿਹਾ ਤੇ ਆਪਣਾ ਅਕਾਲੀ ਦਲ ਵੀ ਕਿਸੇ ਨੇ ਮੰਨਣਾ ਨਹੀਂ। ਇਸ ਕਰਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਇਹ ਨੀਅਤ ਕਰਕੇ ਅੱਜ ਤੱਕ ਜਿਹੜਾ ਆਲ ਇੰਡੀਆ ਗੁਰਦੁਆਰਾ ਐਕਟ ਨਹੀਂ ਬਣਿਆ। ਅਸੀਂ ਇੱਕ ਮਿੰਟ, ਮੈਂ ਪੂਰਾ ਕਰ ਲਾਂ।
ਮੇਰੇ ਸਵਾਲ ਦਾ ਇੱਕ ਮਿੰਟ। ਦੂਸਰੇ ਪਾਸੇ ਲੈ ਗਏ ਹੋ।
ਮੈਂ ਇੱਕ ਮਿੰਟ ਮੈਂ ਪੂਰਾ ਕਰ ਲਾਂ ਸਿਰਫ।
ਸਾਰੀ ਸਮਝਦਾ।
ਅਸੀਂ ਤੁਹਾਡੇ ਰਾਹੀਂ ਸਾਰੇ ਸਿੱਖ ਜਗਤ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਇਹ ਮੰਗ ਅਧੂਰੀ ਹੈ ਆਲ ਇੰਡੀਆ ਗੁਰਦੁਆਰਾ ਐਕਟ ਦੀ, ਸ਼੍ਰੋਮਣੀ ਅਕਾਲੀ ਦਲ ਟਕਸਾਲੀ ਇਹਦੇ ਵਾਸਤੇ ਪੂਰਾ ਯਤਨ ਕਰੇਗਾ ਓਨਾ ਚਿਰ ਜਿੰਨਾ ਚਿਰ ਇਹ ਆਲ ਇੰਡੀਆ ਗੁਰਦੁਆਰਾ ਐਕਟ ਨਹੀਂ ਬਣ ਜਾਂਦਾ। ਹੁਣ ਤੁਸੀਂ ਗੱਲ।
ਮੈਂ।